faujasingh ਦੀ ਮੌਤ ਦੇ ਮਾਮਲੇ ਦੇ ਵਿੱਚ ਵੱਡਾ ਅਪਡੇਟ ਆਇਆ ਹੈ। ਜਿਸ ਵਿਅਕਤੀ ਦੇ ਵੱਲੋਂ ਫੌਜਾ ਸਿੰਘ ਨੂੰ ਟੱਕਰ ਮਾਰੀ ਜਾਂਦੀ ਹੈ, ਉਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਜੀ ਹਾਂ, ਅੰਮ੍ਰਿਤਪਾਲ ਸਿੰਘ ਉਰਫ ਅੰਮ੍ਰਿਤ ਇਸ ਵਿਅਕਤੀ ਦਾ ਨਾਂ ਦੱਸਿਆ ਜਾ ਰਿਹਾ ਹੈ, ਜੋ ਕੈਨੇਡਾ ਤੋਂ ਕੁਝ ਦਿਨ ਪਹਿਲਾਂ ਹੀ ਪੰਜਾਬ ਆਇਆ ਸੀ। ਦੱਸਿਆ ਜਾ ਰਿਹਾ ਹੈ ਕਿ ਇਹ ਕਰਤਾਰਪੁਰ ਦੇ ਪਿੰਡ ਦਾਸੂਪੁਰ ਦਾ ਰਹਿਣ ਵਾਲਾ ਸੀ, ਜੋ ਭੋਗਪੁਰ ਆਪਣਾ ਇਸਨੇ ਮੋਬਾਈਲ ਵੇਚਿਆ ਸੀ, ਉਸਦੇ ਪੈਸੇ ਲੈਣ ਗਿਆ ਸੀ ਤੇ ਆਉਂਦੇ ਹੋਏ ਇਸ ਦੇ ਵੱਲੋਂ ਫੌਜਾ ਸਿੰਘ ਨੂੰ ਟੱਕਰ ਮਾਰੀ ਜਾਂਦੀ ਹੈ। ਜੋ ਹਾਦਸਾ ਹੁੰਦਾ ਹੈ, ਜਦੋਂ ਹਾਦਸਾ ਹੁੰਦਾ ਹੈ ਉਸ ਤੋਂ ਬਾਅਦ ਇਹ ਨੌਜਵਾਨ ਇਸ ਨੂੰ ਨਹੀਂ ਪਤਾ ਲੱਗਦਾ ਕਿ ਇਸਨੇ ਕਿਸੇ ਬਜ਼ੁਰਗ ਨੂੰ ਟੱਕਰ ਮਾਰੀ ਹੈ। ਜਦੋਂ ਇਹ ਖਬਰਾਂ ਦੇ ਵਿੱਚ ਦੇਖਦਾ ਹੈ ਕਿ ਜਿਸ ਵਿਅਕਤੀ ਨੂੰ ਉਸਨੇ ਟੱਕਰ ਮਾਰੀ ਹੈ ਉਹ ਫੌਜਾ ਸਿੰਘ ਸੀ, ਤੇ ਇਹ ਨੌਜਵਾਨ ਜਿਹੜਾ ਹੈ ਘਬਰਾ ਜਾਂਦਾ ਹੈ। ਤਾਂ ਪੁਲਿਸ ਦੇ ਵੱਲੋਂ ਇਸ ਵਿਅਕਤੀ ਨੂੰ ਦੇਰ ਰਾਤ ਗ੍ਰਿਫਤਾਰ ਕਰ ਲਿਆ ਗਿਆ। ਅੱਜ ਕੋਰਟ ਦੇ ਵਿੱਚ ਪੇਸ਼ ਵੀ ਕੀਤਾ ਜਾਵੇਗਾ। ਤਾਂ ਜਿਸ ਤਰੀਕੇ ਦੇ ਨਾਲ ਫੌਜਾ ਸਿੰਘ ਦੀ ਮੌਤ ਹੁੰਦੀ ਹੈ, ਘਰੋਂ ਸੈਰ ਕਰਨ ਦੇ ਲਈ ਜਾਂਦੇ ਨੇ ਤੇ ਇਸੇ ਦਰਮਿਆਨ ਇੱਕ ਗੱਡੀ ਦੇ ਵੱਲੋਂ, ਚਿੱਟੇ ਰੰਗ ਦੀ ਇਹ ਗੱਡੀ ਸੀ, ਜਿਸ ਦੇ ਵੱਲੋਂ ਉਹਨਾਂ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ। ਤਾਂ ਲਗਾਤਾਰ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਸੀ, ਪਰ ਪੁਲਿਸ ਦੇ ਲਈ ਕਈ ਮੁਸ਼ਕਲਾਂ ਖੜੀਆਂ ਸਨ, ਕਿਉਂਕਿ ਜਿਸ ਜਗ੍ਹਾ ਤੇ ਐਕਸੀਡੈਂਟ ਹੋਇਆ ਸੀ ਉਸ ਥਾਂ ਤੇ ਕੋਈ ਸੀਸੀਟੀਵੀ ਨਹੀਂ ਸੀ, ਜਿਸ ਕਰਕੇ ਪੁਲਿਸ ਨੂੰ ਛਾਣਬੀਨ ਕਰਨ ਦੇ ਵਿੱਚ ਮੁਸ਼ਕਲਾਂ ਜ਼ਰੂਰ ਆ ਰਹੀਆਂ ਸੀ। ਪਰ ਪੁਲਿਸ ਦੇ ਵੱਲੋਂ ਇਸ ਕੇਸ ਦੇ ਵਿੱਚ ਡੂੰਘਾਈ ਦੇ ਨਾਲ ਜਾਂਚ ਕੀਤੀ ਗਈ। ਜਦੋਂ ਫੌਜਾ ਸਿੰਘ ਆਪਣੇ ਘਰ ਤੋਂ ਬਾਹਰ ਜਾਂਦੇ ਨੇ, ਉਸ ਵੇਲੇ ਦੀ ਸੀਸੀਟੀਵੀ ਅਤੇ ਦਸ ਕਿਲੋਮੀਟਰ ਤੱਕ ਜਿੱਥੇ ਐਕਸੀਡੈਂਟ ਹੁੰਦਾ ਹੈ ਆਲੇ ਦੁਆਲੇ ਦੀ ਸੀਸੀਟੀਵੀ ਨੂੰ ਖੰਗਾਲਿਆ ਜਾਂਦਾ ਹੈ। ਹਾਲਾਂਕਿ ਜਿੱਥੇ ਹਾਦਸਾ ਹੋਇਆ ਉੱਥੇ ਸੀਸੀਟੀਵੀ ਨਹੀਂ ਲੱਗੇ ਸੀ, ਪਰ ਮੈਨੂਅਲ ਤਰੀਕੇ ਦੇ ਨਾਲ ਪੁਲਿਸ ਦੇ ਵੱਲੋਂ ਛਾਣਬੀਨ ਕੀਤੀ ਗਈ, ਆਲੇ ਦੁਆਲੇ ਸੀਸੀਟੀਵੀ ਨੂੰ ਖੰਗਾਲਿਆ ਗਿਆ, ਫਾਰਵਰਡ ਬੈਕਵਰਡ ਲਿੰਕਿੰਗ, ਇਸ ਤਰੀਕੇ ਦੇ ਨਾਲ ਹਰ ਜਿਹੜੇ ਸੀਸੀਟੀਵੀ ਖੰਗਾਲਣ ਦੀ ਕੋਸ਼ਿਸ਼ ਕੀਤੀ ਗਈ, ਫਿਰ ਪੁਲਿਸ ਤੱਕ ਇਹ ਸੁਰਾਗ ਲੱਗਦਾ ਹੈ। ਇਸ ਤੋਂ ਬਾਅਦ ਇਹ ਵੀ ਸੀ ਜਿਸ ਗੱਡੀ ਦੇ ਨਾਲ ਫੌਜਾ ਸਿੰਘ ਦੀ ਟੱਕਰ ਹੋਈ ਸੀ ਉਸ ਗੱਡੀ ਨੂੰ ਵੀ ਨੁਕਸਾਨ ਹੋਇਆ ਸੀ ਤੇ ਦੱਸਿਆ ਜਾ ਰਿਹਾ ਕਿ ਫੋਰਚੂਨਰ ਗੱਡੀ ਜਿਹੜੀ ਸੀ ਉਸ ਦਾ ਜੋ ਫੋਗ ਲੈਂਪ ਸੀ ਉਹ ਨੁਕਸਾਨਿਆ ਗਿਆ ਸੀ। ਜਿੱਥੇ ਹਾਦਸਾ ਹੋਇਆ ਸੀ ਉੱਥੇ ਗੱਡੀ ਦੇ ਟੁਕੜੇ ਵੀ ਮਿਲੇ ਸੀ, ਜਿਸ ਤੋਂ ਬਾਅਦ ਪੁਲਿਸ ਇਸ ਮਾਮਲੇ ਦੇ ਵਿੱਚ ਲਗਾਤਾਰ ਛਾਣਬੀਨ ਕਰ ਰਹੀ ਸੀ, ਜਾਂਚ ਕਰ ਰਹੀ ਸੀ ਤੇ ਹੁਣ ਪੁਲਿਸ ਦੇ ਹੱਥ ਵੱਡਾ ਜੋ ਉਸ ਨੂੰ ਐਕਸ਼ਨ ਜ਼ਰੂਰ ਕਿਹਾ ਜਾ ਸਕਦਾ, ਵੱਡੀ ਕਾਰਵਾਈ ਜਿਹੜੀ ਹੈ ਇਸ ਮੁਲਜ਼ਮ ਦੇ ਖਿਲਾਫ ਹੋਈ ਹੈ, ਜੋ ਅੰਮ੍ਰਿਤਪਾਲ ਸਿੰਘ ਹੈ, ਜਿਸ ਨੂੰ ਅੰਮ੍ਰਿਤ ਕਿਹਾ ਜਾਂਦਾ ਹੈ, ਜੋ ਕੈਨੇਡਾ ਤੋਂ ਕੁਝ ਦਿਨ ਪਹਿਲਾਂ ਹੀ ਪੰਜਾਬ ਆਇਆ ਸੀ, ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਕਿਸ ਤਰੀਕੇ ਦੇ ਨਾਲ ਇਸ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ, ਤਾਂ ਉਹ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਸੀ ਜਦੋਂ ਫੌਜਾ ਸਿੰਘ ਆਪਣੇ ਘਰ ਤੋਂ ਬਾਹਰ ਨਿਕਲਦੇ ਨੇ ਤੇ ਰਸਤਾ ਪਾਰ ਕਰਨ ਦੀ ਕੋਸ਼ਿਸ਼ ਕਰਦੇ ਨੇ। ਕੁਝ ਸਮਾਂ ਪਹਿਲੇ ਦੀਆਂ ਇਹ ਤਸਵੀਰਾਂ ਸੀ ਜਦੋਂ ਆਪਣੇ ਘਰ ਦੇ ਬਾਹਰੋਂ ਨਿਕਲਦੇ ਨੇ, ਉਸ ਵੇਲੇ ਦੀਆਂ ਇਹ ਸੀਸੀਟੀਵੀ ਤਸਵੀਰਾਂ ਸੀਗੀਆਂ। ਇਸੇ ਦੇ ਆਧਾਰ ਤੇ ਪੁਲਿਸ ਲਗਾਤਾਰ ਜਾਂਚ ਕਰ ਰਹੀ ਸੀ, ਸੀਸੀਟੀਵੀਆਂ ਖੰਗਾਲਣ ਦੀ ਕੋਸ਼ਿਸ਼ ਕਰ ਰਹੀ ਸੀ। ਤਾਂ ਪੁਲਿਸ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਹੱਥ ਵੱਡਾ ਸੁਰਾਗ ਲੱਗਿਆ, ਉਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਅੰਮ੍ਰਿਤਪਾਲ ਸਿੰਘ ਉਸ ਮੁਲਜ਼ਮ ਦੀ ਪਛਾਣ ਕੀਤੀ ਜਾ ਰਹੀ ਹੈ ਜੋ ਕੈਨੇਡਾ ਤੋਂ ਆਇਆ ਸੀਗਾ, ਜਿਸ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਕਿਸ ਤਰੀਕੇ ਦੇ ਨਾਲ ਪੁਲਿਸ ਇਸ ਮੁਲਜ਼ਮ ਦੇ ਕੋਲ ਪਹੁੰਚੀ ਹੈ, ਇਸ ਪੂਰੀ ਖਬਰ ਤੇ ਮੇਰੇ ਸਹਿਯੋਗੀ ਪ੍ਰਭਮੀਤ ਜੁੜ ਚੁੱਕੇ ਨੇ। ਪ੍ਰਭਮੀਤ, ਕਿਸ ਤਰੀਕੇ ਦੇ ਨਾਲ ਅੰਮ੍ਰਿਤਪਾਲ ਦੀ ਗ੍ਰਿਫਤਾਰੀ ਹੋਈ ਹੈ?
ਦੇਖੋ ਦੀਪਾਂਸ਼ੂ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਅੰਮ੍ਰਿਤਪਾਲ ਉਰਫ ਅੰਮ੍ਰਿਤ, ਜੋ ਕਿ ਕਰਤਾਰਪੁਰ ਦੇ ਨਾਲ ਦਾਸੂਪੁਰ ਪਿੰਡ ਦਾ ਰਹਿਣ ਵਾਲਾ ਹੈ, ਬਲਾਈਂਡ ਸਪੌਟ ਸੀਗਾ। ਇਹ ਮੈਂ ਗੱਲ ਤਾਂ ਕਹਿ ਰਿਹਾ ਕਿਉਂਕਿ ਜਿਸ ਥਾਂ ਦੇ ਉੱਤੇ faujasingh ਹੋਰਾਂ ਦਾ ਐਕਸੀਡੈਂਟ ਹੁੰਦਾ Fortuner P B ਵੀਹ C ਇਕੱਤਰ ਸੌ ਕਾਰ ਦੇ ਨਾਲ, ਜਦੋਂ ਪੁਲਿਸ ਇਨਵੈਸਟੀਗੇਸ਼ਨ ਸ਼ੁਰੂ ਕਰਦੀ ਹੈ ਕਿ ਜਿਸ ਬਲਾਈਂਡ ਸਪੌਟ ਤੇ ਇਹ ਮਾਮਲਾ ਨਿਕਲ ਕੇ ਸਾਹਮਣੇ ਆਂਦਾ ਵੈ, ਉਹਦੇ ਉੱਤੇ ਜਿਹੜਾ ਕਿ ਕਿਸੇ ਵੀ ਤਰੀਕੇ ਨਾਲ ਕੋਈ ਸੀਸੀਟੀਵੀ ਨਹੀਂ ਸੀਗਾ। ਹੁਣ ਮੈਂ ਵਿਸਤਾਰ ਚ ਇਨਵੈਸਟੀਗੇਸ਼ਨ ਦੇ ਬਾਰੇ ਦੱਸਦਾ ਕਿ ਇਨਵੈਸਟੀਗੇਸ਼ਨ ਕਿਸ ਤਰੀਕੇ ਦੇ ਨਾਲ ਸ਼ੁਰੂ ਹੁੰਦੀ ਹੈ ਤੇ ਅਖੀਰਲੇ ਮੁਕਾਮ ਤੱਕ ਪਹੁੰਚਦੀ ਹੈ। ਕਿ ਜਦੋਂ faujasingh ਹੋਰੀ ਘਰੋਂ ਨਿਕਲਦੇ ਨੇ, ਉਦੋਂ ਇੱਕ ਸੀਸੀਟੀਵੀ ਸਾਹਮਣੇ ਨਿਕਲ ਕੇ ਆਉਂਦੀ ਤਿੰਨ ਵੱਜ ਕੇ ਸੱਤ ਮਿੰਟ ਦੀ, ਤੇ ਪੁਲਿਸ ਜਿਹੜਾ ਕਿ ਪੂਰਾ ਟਰੈਪ ਲਗਾ ਕੇ ਇਹ ਦੇਖਦੀ ਹੈ ਕਿ ਉਹਨਾਂ ਦੇ ਘਰ ਤੋਂ ਹਾਈਵੇ ਦਾ ਰਸਤਾ ਕਿੰਨਾ ਹੈ, ਇੱਕ ਜੱਜਮੈਂਟ ਲੈਂਦੀ ਹੈ ਤੇ ਇੱਕ ਓਪੀਨੀਅਨ ਸੈੱਟ ਕਰਦੀ ਕਿ ਇੰਨੇ ਟਾਈਮ ਤੇ ਇਸ ਤਰੀਕੇ ਦੇ ਨਾਲ faujasingh ਇੱਥੇ ਪਹੁੰਚਦੇ ਨੇ। ਹੁਣ ਸਵਾਲ ਪੈਦਾ ਹੁੰਦਾ ਹੈ ਕਿ ਜਿਸ ਥਾਂ ਦੇ ਉੱਤੇ ਜਿਹੜਾ ਹੈ ਕਿ ਐਕਸੀਡੈਂਟ ਹੁੰਦਾ, ਉੱਥੇ ਤਾਂ ਕਿਸੇ ਵੀ ਤਰੀਕੇ ਨਾਲ ਸੀਸੀਟੀਵੀ ਨਹੀਂ ਸੀਗਾ, ਫਿਰ ਪੁਲਿਸ ਨੇ ਜਿਹੜਾ ਹੈ ਕਿ ਇਸ ਮਾਮਲੇ ਨੂੰ ਹੱਲ ਕਿਸ ਤਰ੍ਹਾਂ ਕੀਤਾ? ਪੁਲਿਸ ਦੀ ਇੱਕ ਥਿਊਰੀ ਚੱਲਦੀ ਹੈ ਬੈਕਵਰਡ ਤੇ ਫਾਰਵਰਡ ਲਿੰਕ, ਯਾਨੀ ਕਿ ਅਗਲੀ ਤੇ ਪਿਛਲੀ ਜਿਹੜੀ ਥਾਂ ਹੈ ਸਪੌਟ ਤੋਂ, ਉਹਦਾ ਜਿਹੜਾ ਹੈ ਕਿ ਸੀਸੀਟੀਵੀ ਦਾ ਜਿਹੜਾ ਡੰਪ ਚੁੱਕਿਆ ਗਿਆ, ਤੇ ਲਾਜ਼ਮੀ ਤੌਰ ਤੇ ਇੱਕ ਟੈਕਨੀਕਲ ਐਂਗਲ ਜਿਹੜਾ ਹੈ ਇਹ ਵੀ ਨਿਕਲ ਕੇ ਸਾਹਮਣੇ ਆਉਂਦਾ ਕਿ faujasingh ਹੋਰਾਂ ਦੀ ਹਾਈਟ ਕਿੰਨੀ ਸੀਗੀ, ਤੇ ਉਸ ਤਰੀਕੇ ਦੇ ਨਾਲ ਜਿਹੜੀ ਉਹਨਾਂ ਦੇ ਸਰੀਰ ਤੇ ਸੱਟਾਂ ਲੱਗੀਆਂ, ਚੂਲੇ ਤੇ ਦੱਸਿਆ ਜਾਂਦਾ ਸੱਟ ਲੱਗਦੀ ਹੈ, ਤੇ ਇੱਥੋਂ ਪ੍ਰਤੀਤ ਹੋਇਆ ਕਿ ਗੱਡੀ ਦਾ ਜਿਹੜਾ ਕਿ ਫਰੰਟ ਸਾਈਡ ਜਿਹੜਾ ਕਿ ਉਹ ਡੈਮੇਜ ਹੋਇਆ ਹੈਗਾ। ਪਰ ਸਵਾਲ ਇੱਥੇ ਪੈਦਾ ਹੋ ਜਾਂਦਾ, ਗੱਡੀ ਸੱਜੇ ਪਾਸਿਓਂ ਵੱਜਦੀ ਹੈ ਜਾਂ ਖੱਬੇ ਪਾਸਿਓਂ? ਇਹ ਤਰੀਕੇ ਦੇ ਨਾਲ ਜਿਹੜੀ ਹੈ ਕਿ ਪੁਲਿਸ ਅੱਗੇ ਆਪਣੀ ਇਨਵੈਸਟੀਗੇਸ਼ਨ ਲੈ ਕੇ ਚੱਲਦੀ। ਹਾਲਾਂਕਿ ਜਿਸ ਥਾਂ ਤੇ ਐਕਸੀਡੈਂਟ ਸੀਗਾ, ਉੱਥੇ ਗੱਡੀ ਦੇ ਕੁਝ ਸਪੇਅਰ ਪਾਰਟ ਵੀ ਜਿਹੜਾ ਕਿ ਪੁਲਿਸ ਨੂੰ ਮਿਲੇ ਸੀਗੇ, ਪਰ ਹਿਊਮਨ ਹਿੰਟ ਦੀਪਾਂਸ਼ੂ ਇਸ ਮਾਮਲੇ ਦੇ ਵਿੱਚ ਬਹੁਤ ਹੀ ਕਾਰਗਰ ਸਾਬਿਤ ਹੋਇਆ, ਕਿਉਂਕਿ ਕਿਸੇ ਵਿਅਕਤੀ ਨੇ ਇਹ ਐਕਸੀਡੈਂਟ ਹੁੰਦੇ ਆਪਣੀ ਅੱਖਾਂ ਦੇ ਨਾਲ ਦੇਖਿਆ, ਪਰ ਉਹ ਰੋਡ ਦੇ ਦੂਸਰੇ ਪਾਸੇ ਸੀਗਾ, ਜਿਸ ਕਰਕੇ ਉਹ ਨੰਬਰ ਪਲੇਟ ਜਿਹੜੀ ਹੈ ਕਿ ਉਹ ਨਹੀਂ ਦੇਖ ਪਾਇਆ, ਪਰ ਗੱਡੀ ਦੀ ਹਾਈਟ ਪਤਾ ਲੱਗ ਗਈ ਸੀ।
ਦੇਖੇ
ਤੇ ਪੁਲਿਸ ਜਿਹੜਾ ਹੈ ਕਿ ਉਹ ਸੱਤ ਸੀਟਰ ਐਸਯੂਵੀ ਕਾਰ ਨੂੰ ਜਿਹੜਾ ਹੈ ਕਿ ਉਹ ਸਸਪੈਕਟ ਮੰਨ ਕੇ ਚੱਲਦੀ ਪਈ ਸੀਗੀ। ਫਿਰ ਗੱਡੀ ਦਾ ਨਿਕਲ ਕੇ ਨੰਬਰ ਸਾਹਮਣੇ ਆਂਦਾ ਵਾ, ਪਰ ਇਸ ਮਾਮਲੇ ਦੇ ਵਿੱਚ ਜਦੋਂ ਨੰਬਰ ਨਿਕਲ ਕੇ ਸਾਹਮਣੇ ਆਇਆ ਵਾ ਤੇ ਗੱਡੀ ਅਸਲ ਮਾਲਕਾਂ 'ਚ ਜਾਂਦੀ, ਮਾਲਕਾਂ ਦੇ ਕੋਲ ਜਾਂਦੇ ਨੇ, ਤੇ ਉੱਥੇ ਜਾ ਕੇ ਪਤਾ ਲੱਗਦਾ।
ਕਿਹਾ ਜਾ ਰਿਹਾ ਕਿ ਕੁਝ ਸਮਾਂ ਪਹਿਲਾਂ ਹੀ ਇਸਨੇ ਗੱਡੀ ਖਰੀਦੀ ਸੀ ਅੰਮ੍ਰਿਤਪਾਲ ਨੇ, ਕਿ ਇਹ ਰੀਸੋਲਡ ਹੋਈ ਸੀ ਗੱਡੀ, ਇਸ ਨੂੰ ਦੋ ਤਿੰਨ ਵਾਰ ਵੇਚਿਆ ਗਿਆ ਸੀਗਾ। ਫਿਰ ਹੁਣ ਜੋ ਅੰਮ੍ਰਿਤਪਾਲ ਸੀ ਜੋ ਕੈਨੇਡਾ ਤੋਂ ਆਇਆ ਸੀ, ਇਸਨੇ ਕੁਝ ਸਮਾਂ ਪਹਿਲਾਂ ਹੀ ਇਸ ਨੂੰ ਖਰੀਦਿਆ ਸੀ। ਇਸ ਤਰੀਕੇ ਦੀ ਕੋਈ ਜਾਣਕਾਰੀ?
ਬਿਲਕੁਲ, ਮੈਂ ਉਸੇ ਗੱਲ ਤੇ ਹਾਂ ਮੈਂ ਬਿਲਕੁਲ ਉਸੇ ਗੱਲ ਤੇ ਹੀ ਆ ਰਿਹਾ ਵਾਂ ਕਿ ਜਦੋਂ ਗੱਡੀ ਦੇ ਅਸਲ ਮਾਲਕਾਂ ਤੱਕ ਜਾਂਦੇ ਨੇ ਪੁਲਿਸ, ਤੇ ਉਹ ਗੱਲ ਕਹਿੰਦੇ ਨੇ ਕਿ ਗੱਡੀ ਨੂੰ ਜਿਹੜਾ ਵੇਚ ਦਿੱਤਾ। ਫਿਰ ਅਗਲੇ ਹੱਥ ਵੀ ਜਿਹੜਾ ਕਿ ਉਹ ਜਾਣਕਾਰੀ ਨਿਕਲਦੀ ਹੈ ਗੱਡੀ ਵੇਚੀ ਗਈ ਹੈ। ਤੇ ਅਖੀਰਲਾ ਜਿਹੜਾ ਅੰਮ੍ਰਿਤਪਾਲ ਹੈ, ਇਹਨੇ ਦੋ ਸਾਲ ਪਹਿਲਾਂ ਹੀ ਜਿਹੜੀ ਹੈ ਕਿ ਫੋਰਚੂਨਰ ਕਾਰ ਲਈ ਸੀਗੀ। ਕੈਨੇਡਾ ਦੇ ਵਿੱਚ ਇਹ ਵਰਕ ਪਰਮਿਟ ਤੇ ਗਿਆ ਸੀਗਾ ਤੇ ਕੁਝ ਹੀ ਹਫ਼ਤੇ ਪਹਿਲਾਂ Jalandhar ਆਇਆ ਸੀਗਾ ਤੇ ਕਿਸੇ ਕੰਮ ਨੂੰ ਲੈ ਕੇ ਜਿਹੜਾ ਕਿ ਇਹ ਭੋਗਪੁਰ ਗਿਆ ਸੀ। ਦੱਸਿਆ ਜਾ ਰਿਹਾ ਕਿ ਮੋਬਾਈਲ ਵੇਚਿਆ ਸੀ, ਉਹਦੀ ਪੇਮੈਂਟ ਲੈ ਕੇ ਵਾਪਸ ਆ ਰਿਹਾ ਤੇ ਇਕੱਲਾ ਹੀ ਸੀਗਾ ਜਦੋਂ ਇਹ ਹਾਦਸਾ ਹੋਇਆ। ਹਾਲਾਂਕਿ ਉਸ ਵੇਲੇ ਉਹਦੀ ਅਵਸਥਾ ਕੀ ਸੀਗੀ, ਕਿਸ ਤਰੀਕੇ ਦੇ ਨਾਲ ਜਿਹੜਾ ਕਿ ਸਾਰਾ ਹਾਦਸਾ ਵਾਪਰਿਆ, ਪੁਲਿਸ ਦਸ ਵਜੇ ਕਾਨਫਰੰਸ ਕਰ ਰਹੀ ਹੈ। ਉਮੀਦ ਹੈ ਕਿ ਇਨਵੈਸਟੀਗੇਸ਼ਨ 'ਚ ਜੋ ਨਿਕਲ ਕੇ ਸਾਹਮਣੇ ਆਇਆ ਵਾ, ਉਹ ਤੱਥ ਪੁਲਿਸ ਜ਼ਰੂਰ ਅੱਗੇ ਰੱਖੇਗੀ। ਓਵਰਆਲ ਇਹ ਮਾਮਲਾ ਹੁਣ ਤੱਕ ਜਿਹੜਾ ਕਿ ਟਰੇਸ ਹੁੰਦਾ ਹੋਇਆ ਦਿਖਾਈ ਦੇ ਰਿਹਾ। ਦਿਖਾਈ
ਪ੍ਰਭਮੀਤ, ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਪਰਿਵਾਰਕ ਮੈਂਬਰਾਂ ਦਾ ਵੀ ਬਿਆਨ ਹੈ, ਜਿੱਥੇ ਉਹ ਕਹਿ ਰਹੇ ਨੇ ਕਿ ਸਾਨੂੰ ਗ੍ਰਿਫਤਾਰੀ ਦੇ ਬਾਰੇ ਹਾਲੇ ਤੱਕ ਕੁਝ ਪਤਾ ਨਹੀਂ ਲੱਗਿਆ। ਜੋ ਖਬਰਾਂ ਦੇ ਵਿੱਚ ਆ ਰਿਹਾ ਕਿ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਗਿਆ, ਪਰ ਪਰਿਵਾਰ ਤੱਕ ਇਹ ਜਾਣਕਾਰੀ ਨਹੀਂ ਪਹੁੰਚ ਸਕੀ।
ਦੇਖੋ, ਉਹਦਾ ਇੱਕ ਪ੍ਰੋਟੋਕੋਲ ਹੈ। ਪੁਲਿਸ ਨੇ ਜਿਸ ਤਰੀਕੇ ਦੇ ਨਾਲ ਕੰਪਲੇਂਟ ਲਈ ਹੈ ਤੇ ਕੰਪਲੇਨੈਂਟ ਨੂੰ ਜਿਹੜਾ ਹੈ ਕਿ ਉਸ ਤਰੀਕੇ ਦੇ ਨਾਲ ਜ਼ਰੂਰ ਦੱਸਿਆ ਜਾਂਦਾ ਹੈ। ਹਾਲਾਂਕਿ ਦਸ ਵਜੇ ਜ਼ਰੂਰ ਪੁਲਿਸ ਜਿਹੜੀ ਹੈ ਕਿ ਇਸ ਮਾਮਲੇ ਦੇ ਉੱਤੇ ਜਿਹੜਾ ਕਿ ਆਪਣਾ ਅਫੀਸ਼ੀਅਲ ਬਿਆਨ ਦੇਗੀ ਤੇ ਪਰਿਵਾਰ ਨੂੰ ਵੀ ਲਾਜ਼ਮੀ ਤੌਰ ਤੇ ਉਸੇ ਵੇਲੇ ਜਿਹੜਾ ਕਿ ਪਤਾ ਲੱਗੇਗਾ। ਪਰ ਪਰਿਵਾਰ ਇਸ ਗੱਲ ਤੋਂ ਜਿਹੜਾ ਹੈ ਕਿ ਕਿਤੇ ਨਾ ਕਿਤੇ ਸੈਟੀਸਫਾਈਡ ਹੁੰਦਾ ਹੋਇਆ ਜਿਹੜਾ ਕਿ ਪੁਲਿਸ ਤੋਂ ਕਾਰਗੁਜ਼ਾਰੀ ਤੋਂ ਜਿਹੜਾ ਕਿ ਸਹਿਮਤ ਹੁੰਦਾ ਹੋਇਆ ਵੀ ਦਿਖਾਈ ਦੇ ਰਿਹਾ ਹੈ, ਕਿਉਂਕਿ ਤੀਹ ਘੰਟਿਆਂ ਦੇ ਅੰਦਰ ਅੰਦਰ ਮਾਮਲਾ ਟਰੇਸ ਕਰ ਦੇਣਾ, ਕਿਉਂਕਿ ਹਿਊਮਨ ਹਿੰਟਸ ਵੀ ਹੋਣ ਚਾਹੇ ਉਹਦੇ ਨਾਲ ਪੁਲਿਸ ਦੇ ਹੋਰ ਟੈਕਨੀਕਲ ਐਸਪੈਕਟਸ ਹੋਣ, ਆਪਣੇ ਆਪ ਦੇ ਵਿੱਚ ਪੇਚੀਦਾ ਜ਼ਰੂਰ ਮਾਮਲਾ ਸੀਗਾ। ਪੁਲਿਸ ਦੇ ਉੱਤੇ ਜਿਹੜਾ ਕਿ ਉਹ ਪ੍ਰੈਸ਼ਰ ਵੀ ਸੀਗਾ, ਕਿਉਂਕਿ ਸਵਾਲ ਇੱਥੇ ਆ ਰਿਹਾ ਸੀ ਰੋਡ ਸੇਫਟੀ ਦਾ ਕਿ ਰੋਡ ਸੇਫਟੀ ਕੀ ਇੰਡੀਆ ਦੇ ਵਿੱਚ ਕਿਸ ਤਰੀਕੇ ਨਾਲ ਇੰਟਰਨੈਸ਼ਨਲ ਮੀਡੀਆ ਤੇ ਜ਼ਰੂਰ ਭੰਡਿਆ ਜਾ ਰਿਹਾ ਸੀਗਾ, ਪਰ ਪੁਲਿਸ ਨੇ ਜਿਸ ਤਰੀਕੇ ਨਾਲ ਆਪਣੀ ਕਾਰਗੁਜ਼ਾਰੀ ਕੀਤੀ ਹੈ, ਇਨਵੈਸਟੀਗੇਸ਼ਨ ਕੀਤੀ ਹੈ, ਉਹ ਜ਼ਰੂਰ ਕਾਬਿਲੇ ਤਾਰੀਫ ਹੈ।
ਇਸ ਤੋਂ ਇਲਾਵਾ ਗੱਲ ਕੀਤੀ ਜਾਵੇ, ਫੌਜਾ ਸਿੰਘ ਦਾ ਸੰਸਕਾਰ ਕਦੋਂ ਹੋਵੇਗਾ? ਕੀ ਪਰਿਵਾਰ ਦੇ ਵੱਲੋਂ ਦੱਸਿਆ ਗਿਆ ਕਿ ਅੱਜ ਹੋਵੇਗਾ ਜਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਵੇਗਾ? ਇਸ ਤਰੀਕੇ ਦੀ ਕੋਈ ਜਾਣਕਾਰੀ ਸਾਹਮਣੇ ਆਈ ਹੈ?
faujasingh ਦੇ ਛੇ ਬੱਚੇ ਨੇ ਤੇ ਉਹਨਾਂ ਚੋਂ ਕੁਝ ਜਿਹੜੇ ਨੇ ਕਿ ਬਾਹਰ ਨੇ। ਦੀਪਾਂਸ਼ੂ, ਹਾਲੇ ਤੱਕ ਜਿਹੜੀ ਉਹਨਾਂ ਦੇ ਮ੍ਰਿਤਕ ਦੇਹ ਨੂੰ ਉਹ ਸਿਵਲ ਹਸਪੀਟਲ ਆਦਮਪੁਰ ਵਿਖੇ ਜਿਹੜਾ ਕਿ ਮੋਰਚਰੀ ਦੇ ਵਿੱਚ ਰੱਖਿਆ ਗਿਆ ਵਾ। ਵਿਦੇਸ਼ ਤੋਂ ਜਿਹੜਾ ਕਿ ਪਰਤਣ ਨੂੰ ਸਮਾਂ ਲੱਗ ਰਿਹਾ ਵਾ, ਪਰ ਪਰਿਵਾਰ ਦੇ ਮੁਤਾਬਿਕ ਜਦੋਂ ਕੱਲ ਅਸੀਂ ਕਵਰੇਜ ਕਰਦੇ ਪਏ ਸੀ ਤੇ ਉਹਨਾਂ ਨੇ ਗੱਲ ਆਖੀ ਹੈ ਕਿ ਜਿਹੜਾ ਕਿ ਉਹ ਲੋਕ ਆ ਰਹੇ ਨੇ, ਸਾਡੇ ਹੋਰ ਰਿਸ਼ਤੇਦਾਰ ਵੀ ਨੇ ਤੇ ਬੱਚੇ ਖਾਸ ਤੌਰ ਤੇ ਵਿਦੇਸ਼ ਤੋਂ ਆ ਰਹੇ ਨੇ, ਤੇ ਇਸ ਵੀਕ ਦੇ ਵੀਕਐਂਡ ਦੇ ਵਿੱਚ ਮੋਸਟ ਪ੍ਰੋਬੇਬਲੀ ਜਿਹੜਾ ਹੈ ਕਿ ਉਹ ਸੈਟਰਡੇ ਤੱਕ ਜਿਹੜਾ ਹੈ ਕਿ ਉਹਨਾਂ ਦਾ ਸੰਸਕਾਰ ਜਿਹੜਾ ਕਿ ਉਹ ਕਰ ਦਿੱਤਾ ਜਾਏਗਾ। ਪਰ ਹਾਲੇ ਅਫੀਸ਼ੀਅਲ ਜਿਹੜੀ ਜਾਣਕਾਰੀ ਪਰਿਵਾਰ ਦੇ ਨਾਲ ਆਣੀ ਬਾਕੀ ਹੈ। ਜਦੋਂ ਜਾਣਕਾਰੀ ਆਉਂਦੀ, ਜ਼ਰੂਰ ਦਰਸ਼ਕਾਂ ਦੇ ਨਾਲ ਸਾਂਝੀ ਕਰ ਦਿੱਤੀ ਜਾਏਗੀ।
ਬਿਲਕੁਲ, ਤਾਂ ਤਮਾਮ ਜਾਣਕਾਰੀ ਲਈ ਸ਼ੁਕਰੀਆ ਪ੍ਰਭਮੀਤ। ਤਾਂ ਫੌਜਾ ਸਿੰਘ ਦੀ ਮੌਤ ਦੇ ਮਾਮਲੇ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਆ ਰਹੀ ਹੈ, ਜਿੱਥੇ ਉਸ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਗਿਆ। ਅੰਮ੍ਰਿਤਪਾਲ ਸਿੰਘ ਉਰਫ ਅੰਮ੍ਰਿਤ ਇਸ ਮੁਲਜ਼ਮ ਦੀ ਪਛਾਣ ਹੋਈ ਹੈ, ਜੋ ਕੁਝ ਦਿਨ ਪਹਿਲਾਂ ਹੀ ਕੈਨੇਡਾ ਤੋਂ ਆਇਆ ਸੀ ਪੰਜਾਬ ਦੇ ਵਿੱਚ ਤੇ ਦੱਸਿਆ ਜਾ ਰਿਹਾ ਕਿ ਇਹ ਭੋਗਪੁਰ ਆਪਣੇ ਪੈਸੇ ਲੈਣ ਗਿਆ ਸੀ। ਰਸਤੇ ਦੇ ਵਿੱਚ ਆਉਂਦੇ ਹੋਏ ਇਸ ਦੇ ਕੋਲੋਂ ਇਹ ਹਾਦਸਾ ਵਾਪਰ ਜਾਂਦਾ ਹੈ। ਤਾਂ ਪੁਲਿਸ ਦੇ ਵੱਲੋਂ ਕੁਝ ਹੀ ਦੇਰ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਜਾਵੇਗੀ, ਜਿੱਥੇ ਵੱਡੇ ਖੁਲਾਸੇ ਕੀਤੇ ਜਾਣਗੇ ਅਤੇ ਦੱਸਿਆ ਜਾਵੇਗਾ ਕਿ ਕਿਸ ਤਰੀਕੇ ਦੇ ਨਾਲ ਇਸ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਲਗਾਤਾਰ ਫੌਜਾ ਸਿੰਘ ਜੋ ਉਮਰ ਦਰਾਜ਼ ਦੌੜਾਕ ਸਨ, ਉਹਨਾਂ ਦੀ ਮੌਤ ਹੋ ਜਾਂਦੀ ਹੈ। ਘਰੋਂ ਬਾਹਰ ਸੈਰ ਕਰਨ ਦੇ ਲਈ ਨਿਕਲਦੇ ਸਨ ਤੇ ਇਸੇ ਦਰਮਿਆਨ ਇੱਕ ਚਿੱਟੇ ਰੰਗ ਦੀ ਗੱਡੀ ਆਂਦੀ ਹੈ, ਉਹਨਾਂ ਨੂੰ ਟੱਕਰ ਮਾਰ ਦਿੰਦੀ ਹੈ ਤੇ ਜਿਸ ਦਰਮਿਆਨ ਉਹ ਸੜਕ ਤੇ ਡਿੱਗ ਜਾਂਦੇ ਨੇ। ਉਹਨਾਂ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ, ਜਿੱਥੇ ਡਾਕਟਰ ਦੇ ਵੱਲੋਂ ਦੱਸਿਆ ਜਾਂਦਾ ਹੈ ਕਿ ਕੁਝ ਸਮਾਂ ਉਹ ਵੈਂਟੀਲੇਟਰ ਸਪੋਰਟ ਤੇ ਵੀ ਰਹਿੰਦੇ ਨੇ, ਪਰ ਬਾਅਦ ਦੇ ਵਿੱਚ ਉਹ ਦਮ ਤੋੜ ਦਿੰਦੇ। ਤੇ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਲਗਾਤਾਰ ਜਾਂਚ ਕਰ ਰਹੀ ਸੀ, ਪਰਿਵਾਰ ਉਸ ਮੁਲਜ਼ਮ ਦੀ ਗ੍ਰਿਫਤਾਰੀ ਦੀ ਮੰਗ ਕਰ ਰਿਹਾ ਸੀ ਤੇ ਹੁਣ ਉਸ ਮੁਲਜ਼ਮ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਕੀ ਕੁਝ ਫੌਜਾ ਸਿੰਘ ਦੇ ਜੋ ਪਰਿਵਾਰਕ ਮੈਂਬਰ ਨੇ, ਜੋ ਉਹਨਾਂ ਦਾ ਪੁੱਤ ਹੈ, ਉਹਨਾਂ ਦਾ ਕੀ ਕੁਝ ਕਹਿਣਾ ਹੈ, ਆਓ ਉਹ ਵੀ ਸੁਣ ਲੈਂਦੇ ਹਾਂ।
ਨਹੀਂ ਸਰ, ਸਾਨੂੰ ਅਸੀਂ ਤਾਂ ਤੁਹਾਡੇ ਮੀਡੀਅਮ ਆਪਣੇ ਇਹਦੇ ਸਾਨੂੰ ਗ- ਪਤਾ ਲੱਗਾ ਮਾੜਾ ਜਿਹਾ, ਪਰ ਸਾਨੂੰ ਪੁਲਿਸ ਨੇ ਨਹੀਂ ਹਜੇ ਕੁਝ ਵੀ ਦੱਸਿਆ ਕੋਈ ਵੀ, ਨਾ ਅਸੀਂ ਉਹਨਾਂ ਨੂੰ ਪਤਾ ਕੀਤਾ ਜੋ ਵੀ ਕੁਛ ਆ। ਤੇ ਸਾਨੂੰ ਵੈਸੇ ਆ ਬਸ ਆ ਉੜਦੀ ਉੜਦੀ ਖਬਰਾਂ ਤੋਂ ਹੀ ਪਤਾ ਲੱਗਾ। नहीं सर, हमको कोई नहीं पता है इसके बारे, है ना? अभी कोई कोई हमको इन्फॉर्मेशन नहीं दी किसी ने तो।
जी, तीस घंटों में पुलिस ने व्यक्ति को पकड़ लिया, उसकी कारगुजारी को कैसे देखते हैं आप?
ਨਹੀਂ ਨਹੀਂ, ਪੁਲਿਸ ਜਦ ਜੇ ਕਿਸੇ ਨੂੰ ਫੜਨਾ ਹੋਵੇ ਤਾਂ ਇੱਕਦਮ ਫੜ ਸਕਦੀ, ਜੇ ਤਾਂ ਪਿੱਛੇ ਪੈ ਜਾਵੇ ਸਭ ਕੁਝ ਆ, ਉਹਨਾਂ ਕੋਲ ਕਲੂ ਹੁੰਦੇ ਆ, ਪਰ ਚਲੋ ਬਹੁਤ ਵਧੀਆ ਪੁਲਿਸ ਦਾ ਕੰਮ, ਮੈਨੂੰ ਪਤਾ ਸੀਗਾ ਜਿੱਦਾਂ ਵੀ ਸ਼ੋਰ ਆ। ਅਸੀਂ ਤਾਂ ਕਿਹਾ ਸੀਗਾ ਚਲੋ ਬਾਪੂ ਬਚ ਜਾਂਦੇ, ਬਾਪੂ ਉਹਨਾਂ ਦਾ ਕੋਈ ਜੀ, ਅਸੀਂ ਤਾਂ ਕਾਰਵਾਈ ਨਹੀਂ ਕਰਾਉਣੀ ਸੀ, ਚਲੋ ਕੋਈ ਗੱਲ ਨਹੀਂ। ਤੇ ਪਰ ਉਹ ਬੰਦੇ ਨੂੰ ਥੋੜ੍ਹਾ ਜਿਹਾ ਚਾਹੀਦਾ ਸੀ ਵੀ ਚਲੋ ਲੱਗੀ ਆ ਤੇ ਖੜਾ ਹੋ ਜਾਂਦਾ। ਉਹਦਾ ਵੀ ਕਸੂਰ ਚਲੋ ਜੋ ਕੁਛ, ਕੋਈ ਦੁਸ਼ਮਣੀ ਨਹੀਂ ਸੀਗੀ, ਪਰ ਗਲਤੀ ਕਰ ਬੈਠਾ ਵੀ ਤੂੰ ਚੱਲ ਦੌੜ ਕਾਹਤੋਂ ਗਿਆ ਹਨਾ। ਬਹੁਤ ਵਧੀਆ ਰਿਹਾ ਜੀ ਮੇਰੇ ਨਾਲ, ਮੇਰੇ ਨਾਲ ਟਾਈ ਪਹਿਲਾਂ ਵੀ ਮੈਨੂੰ ਆਉਂਦੇ ਜਾਂਦੇ ਰਹਿੰਦੇ ਆ ਗ- ਰਾਜਪਾਲ ਕਰਕੇ, ਗਵਰਨਰ ਕਰਕੇ। ਮੇਰੇ ਮੇਰੇ ਨਾਲ ਤਾਂ ਉਹਨਾਂ ਦਾ ਸਾਰੇ ਪੁਲਿਸ ਵਾਲੇ ਭਰਾਵਾਂ ਵਾਂਗ ਕੰਮ ਅਹ, ਮ- ਵਿਹਾਰ ਆ ਸਾਰਿਆਂ ਦਾ ਹਨਾ। ਮੈਂ ਅਸੀਂ ਨਾਲੇ ਅਸੀਂ ਕਿਹੜਾ ਕੋਈ ਇੱਧਰ ਉੱਧਰ ਆ, ਸਾਡੇ ਨਾਲ ਤਾਂ ਉਹਨਾਂ ਦਾ ਕੋਈ ਇਦਾਂ ਦੀ ਗੱਲ ਨਹੀਂ। ਬਹੁਤ ਵਧੀਆ ਰਿਹਾ, ਬਹੁਤ ਚੰਗੇ ਅਫਸਰ ਆ ਸਾਰੇ।